ਖੇਤੀ ਕਾਨੂੰਨਾਂ ਦੇ ਵਿਰੋਧ 'ਚ ਦਿੱਲੀ ਧਰਨਿਆਂ ਤੇ ਡਟੇ ਕਿਸਾਨਾਂ ਦੀ ਹਿਮਾਇਤ ਵਜੋਂ ਸਥਾਨਕ ਅਨਾਜ ਮੰਡੀ ਵਿਖੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਜਥੇਬੰਦੀ ਦੇ ਸੂਬਾ ਪ੍ਰਧਾਨ ਰੁਲਦੂ ਸਿੰਘ ਮਾਨਸਾ ਨੇ ਸੰਬੋਧਨ ਕਰਦਿਆਂ ਕੇਂਦਰ ਸਰਕਾਰ ਖਿਲਾਫ ਲੋਕਾਂ ਨੂੰ ਲਾਮਬੰਦ ਕੀਤਾ। ਉਹਨਾਂ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਦੇ ਸੰਘਰਸ਼ ਨੂੰ ਫੇਲ ਕਰਨਾ ਚਾਹੁੰਦੀ ਹੈ, ਪਰ ਕਿਸਾਨ ਕਿਸੇ ਜ਼ਬਰ ਅੱਗੇ ਝੁਕਣ ਵਾਲੇ ਨਹੀਂ, ਸਗੋਂ ਕਿਸਾਨ ਹੋਰ ਜ਼ਿਆਦਾ ਵੱਡੀ ਗਿਣਤੀ 'ਚ ਇਕਜੁੱਟ ਹੋ ਰਹੇ ਹਨ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਸਾਰੇ ਅਦਾਰਿਆਂ ਨੂੰ ਨਿੱਜੀ ਕਾਰਪੋਰੇਟਰਾਂ ਦੇ ਹਵਾਲੇ ਕਰਨਾ ਸ਼ੁਰੂ ਕਰ ਦਿੱਤਾ ਹੈ, ਜੋ ਸਰਕਾਰ ਦੀ ਦੋਗਲੀ ਨੀਤੀ ਦੀ ਝਲਕ ਹੈ।
ਮਹਾ ਪੰਚਾਇਤਾਂ ਸਾਡੀਆਂ ਹੋ ਰਹੀਆਂ ਨੇ, ਜਿਹੜੇ ਜਿਹੜੇ ਲੀਡਰਾਂ ਨੂੰ ਮਤਲਬ ਡਿਊਟੀ ਲੱਗਦੀ ਆ ਉੱਥੋਂ, ਉਹ ਲੀਡਰ ਉਸ ਮਹਾ ਪੰਚਾਇਤਾਂ ਦੇ ਵਿੱਚ ਪਹੁੰਚਦੇ ਨੇ। ਮੁਕਤਸਰ ਵਾਲਿਆਂ ਨੇ ਪਿਛਲੇ ਦਿਨਾਂ 'ਚ ਮੈਥੋਂ ਸਮਾਂ ਲੈ ਲਿਆ ਸੀਗਾ ਵੀ ਅਸੀਂ ਇੱਕ ਇੱਥੇ ਮਹਾ ਪੰਚਾਇਤ ਕਰਾਉਣਾ ਚਾਹੁੰਦੇ ਹਾਂ ਕਿ ਵੀਹ ਤਰੀਕ ਨੂੰ। ਮੈਂ ਕਿਹਾ ਵੀ ਆਵਾਂਗੇ, ਤਾਂ ਉਦੋਂ ਸੰਯੁਕਤ ਮੋਰਚੇ ਵੱਲੋਂ ਮੇਰੀ ਡਿਊਟੀ ਲੱਗੀ ਹੈ ਵੀ ਮੈਂ ਇੱਥੇ ਆਇਆ ਹੋਇਆ ਗਾ। ਅੱਜ ਜੋ ਸਾਡੀਆਂ ਸਮੱਸਿਆ ਨੇ, ਮੈਂ ਉਹ 'ਤੇ ਗੱਲਬਾਤ ਕਰਨੀ ਹੈ, ਚਾਹੇ ਕਿਸਾਨਾਂ ਦੀਆਂ ਸਮੱਸਿਆ ਨੇ, ਮਜ਼ਦੂਰਾਂ ਦੀਆਂ ਸਮੱਸਿਆ ਨੇ, ਆੜ੍ਹਤੀਆਂ ਦੀਆਂ ਸਮੱਸਿਆ ਨੇ ਜਾਂ ਮਜ਼ਦੂਰਾਂ ਦੀਆਂ ਸਮੱਸਿਆ ਨੇ, ਉਹ 'ਤੇ ਅੱਜ ਮੈਂ ਸਾਰੀ ਇੱਥੇ ਗੱਲਬਾਤ ਕਰਨੀ ਹੈ। ਜਿਵੇਂ ਸਾਡਾ ਅੰਦੋਲਨ ਚੱਲ ਰਿਹਾ, ਉਹ ਕਿੱਥੇ ਖੜ੍ਹਾ ਹੈਗਾ, ਉਹਦੇ ਬਾਰੇ ਜਾਣਕਾਰੀ ਦੇਣੀ ਹੈ। ਬਹੁਤੇ ਲੋਕ ਤਾਂ ਅੰਦੋਲਨ ਦੇ ਵਿੱਚ ਜਾਂਦੇ, ਕੁਛ ਲੋਕਾਂ ਤੋਂ ਨਹੀਂ ਜਾਂਦਾ ਤਾਂ ਉਹ ਸਾਡੀ ਇੱਥੇ ਆ ਕੇ ਗੱਲਬਾਤ ਸੁਣ ਲੈਂਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਕ ਅੰਦੋਲਨ ਚੱਲਦਾ। ਜਦੋਂ ਮਤਲਬ ਨਾ ਇੱਕ ਪੁਰਾਣੀ ਕਹਾਵਤ ਹੈ, ਦੋ ਲਾਣਿਆਂ ਦੇ ਵਿੱਚ ਮਤਲਬ ਲੜਾਈ ਹੋ ਜੇ, ਪੀੜ੍ਹੀਆਂ ਦੇ ਪੀੜ੍ਹੀਆਂ ਦੇ ਵਿੱਚ ਲੜਾਈ ਤੁਰੀ ਜਾਂਦੀ ਹੁੰਦੀ ਹੈ। ਵੱਡੇ ਵੱਡੇ ਜੇ ਕਹਿ ਦਈਏ ਕਾਤਲ ਵੀ ਹੋ ਜਾਂਦੇ ਨੇ। ਫਿਰ ਕੋਈ ਸਿਆਣਾ ਬੰਦਾ ਉਹਨਾਂ 'ਚ ਪੈਂਦਾ ਜਾ ਕੇ ਵੀ ਯਾਰ, ਇੰਨਾ ਨੁਕਸਾਨ ਹੋ ਗਿਆ ਦੋਨਾਂ ਧਿਰਾਂ ਦਾ, ਇਹਦਾ ਰਾਜੀ ਬੰਦਾ ਕਰੋ। ਇਹ ਇੱਕ ਅੱਜ ਉਹੀ ਲੜਾਈ ਹੈ। ਇੱਕ ਪਾਸੇ ਪੂੰਜੀਵਾਦ ਸਾਮਰਾਜਵਾਦ ਹੈ, ਜਿਹਨੂੰ ਅਸੀਂ ਅਡਾਨੀ ਅੰਬਾਨੀ ਕਹਿੰਦੇ ਹਾਂ। ਇੱਕ ਪਾਸੇ ਅਸੀਂ ਸਾਰੇ ਲੋਕ ਮਤਲਬ ਕਿਰਤ ਕਰਨ ਵਾਲੇ ਲੋਕ ਆ, ਚਾਹੇ ਉਹ ਆੜ੍ਹਤੀਏ ਹੋਣ, ਮਜ਼ਦੂਰ ਹੋਣ, ਕਿਸਾਨ ਹੋਣ, ਦੁਕਾਨਦਾਰ ਹੋਣ, ਕਿਰਤੀ ਲੋਕ। ਹੁਣ ਪ੍ਰਧਾਨ ਮੰਤਰੀ ਨੂੰ ਇੱਕ ਮੁਸ਼ਕਲ ਹੋ ਰਿਹਾ ਹੈ ਵੀ ਮੈਂ ਕਿਹਦੇ ਹੱਕ 'ਚ ਫੈਸਲਾ ਕਰਾਂ। ਉਹਨਾਂ ਦੇ ਹੱਕ 'ਚ ਤਾਂ ਫੈਸਲਾ ਕਰ ਲਿਆ ਵੀ ਜਿਹੜੀ ਸਾਡੀ ਸਾਰੀ ਜਾਇਦਾਦ ਹੈ ਉਹਨਾਂ ਉਹਨਾਂ ਨੂੰ ਸੰਭਾਉਣੀ ਹੈ, ਜਿੰਨਾ ਸਾਡਾ ਆੜ੍ਹਤ ਦਾ ਕਾਰੋਬਾਰ ਹੈ ਉਹਨਾਂ ਨੂੰ ਸਮਝਾਉਣਾ ਹੈ। ਲੱਖਾਂ ਕਰੋੜਾਂ ਆੜ੍ਹਤੀਆ ਸਾਰੇ ਭਾਰਤ ਦੇ ਵਿੱਚ, ਜੇ ਮੈਂ ਕਹਿੰਦਾ ਆੜ੍ਹਤ ਦਾ ਕੰਮ ਕਰਦਾ। ਚਲੋ ਦੋ ਸਟੇਟਾਂ ਦੇ ਵਿੱਚ ਸਰਕਾਰੀ ਖਰੀਦ ਹੈ, ਦੂਜੀਆਂ ਸਟੇਟਾਂ 'ਚ ਨਹੀਂ ਗੀ। ਆੜ੍ਹਤ ਤਾਂ ਉੱਥੇ ਵੀ ਕਰਦੇ ਲੋਕ। ਜੇ ਸਾਡਾ ਝੋਨਾ ਉੱਨੀ ਸੌ ਨੂੰ ਵਿਕ ਗਿਆ, ਉਹ ਵੀ ਅਸੀਂ ਸਿੱਧਾ ਤਾਂ ਜਾ ਕੇ ਕਿਸਾਨ ਤੋਂ ਕੋਈ ਝੋਨਾ ਲੈਂਦਾ ਨਹੀਂ ਗਾ, ਚਾਹੇ ਸਾਡੇ ਪੰਜਾਬ ਤੋਂ ਆਇਆ ਹੀ ਆ, ਯੂਪੀ ਦਾ ਝੋਨਾ ਆਇਆ, ਮਤਲਬ ਇਹਦਾ ਦੂਜਾ ਆ ਗਿਆ ਆਪਣਾ ਬਿਹਾਰ ਦਾ ਝੋਨਾ ਆਇਆ, ਉੱਥੇ ਵੀ ਕੰਮ ਤਾਂ ਆੜ੍ਹਤੀਏ ਕਰਦੇ ਨੇ। ਉਹ ਵਿੱਚੇ ਸਾਰਾ ਆੜ੍ਹਤ ਦਾ ਕੰਮ ਕੰਪਨੀਆਂ ਆਪ ਸਾਂਭਣ ਨੂੰ ਫਿਰਦੀਆਂ ਨੇ। ਇਕੱਲਾ ਆੜ੍ਹਤ ਦਾ ਨਹੀਂ ਗਾਹਾਂ, ਖੇਤੀ ਦਾ ਕਾਰੋਬਾਰ ਵੀ ਆਪ ਸਾਂਭਣ ਨੂੰ ਫਿਰਦੀਆਂ ਨੇ। ਸਾਨੂੰ ਉਹ ਇੱਕ ਭਿਖਾਰੀ ਬਣਾਉਣਗੀਆਂ, ਸਾਨੂੰ ਇੱਕ ਆਪਦੇ ਉਹ ਨੌਕਰ ਬਣਾਉਣਗੀਆਂ ਵੀ ਥੋੜ੍ਹੇ ਪੈਸਿਆਂ ਦੇ ਵਿੱਚ ਇਹਨਾਂ ਤੋਂ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z News.